ਇਹ ਬਦਮਾਸ਼ੀ ਕਰਨ ਗਿੱਝਾ ਹੈ। ਠੀਕ ਨਹੀਂ? ਇਹ ਕਰਦਾ ਬਦਮਾਸ਼ੀ, ਇਹ ਬੰਦੇ ਮਰਵਾਉਣ ਗਿੱਝਾ ਹੈ। ਅੱਜ ਵੀ ਇਹਦਾ ਇੱਕੋ ਹੀ ਟਾਰਗੇਟ ਹੈ ਕਿ ਮੈਂ ਗੁੰਡਾਗਰਦੀ ਕਰਾਉਣੀ ਹੈ। ਉਹ ਗੁੰਡਾਗਰਦੀ ਤੁਹਾਡਾ ਕੋਈ ਗੱਲ ਨਹੀਂ, ਮੈਂ ਆ ਗਿਆ, ਟੈਨਸ਼ਨ ਨਾ ਲਓ ਤੁਸੀਂ।
ਪੁਲਿਸ ਨੇ ਇੱਕ ਵਿਅਕਤੀ ਨੂੰ ਇੱਥੋਂ ਹੀ ਫੜਿਆ ਹੈ, ਉਹ ਤਰਨਤਾਰਨ ਦਾ ਵਿਅਕਤੀ ਸੀਗਾ, ਤਰਨਤਾਰਨ ਦਾ ਵਿਅਕਤੀ ਸੀਗਾ।
ਕੋਈ ਗੱਲ ਨਹੀਂ, ਮੈਂ ਆ ਗਿਆ, ਹੁਣ ਦੇਖਦਾ ਮੈਂ ਕੌਣ ਕਿਹੜੀ ਗੁੰਡਾਗਰਦੀ।
ਉਹ ਆਰੋਪ ਲਗਾ ਰਹੇ ਕਿ ਗੈਂਗਸਟਰ ਦੇ ਲੋਕਾਂ ਨੇ ਆ ਕੇ ਉਹਨਾਂ ਦੇ ਇੱਕ ਵਿਅਕਤੀ ਨਾਲ ਕੁੱਟਮਾਰ ਕੀਤੀ।
ਉਹਨਾਂ ਦਾ ਕਹਿਣਾ ਕੋਈ ਅੱਗਜਣੀ ਵਗੈਰਾ ਦੀ ਕੋਸ਼ਿਸ਼ ਕੀਤੀ ਗਈ ਆਣ ਕੇ।
ਦੇਖੋ ਜੀ, ਇਹਨਾਂ ਲੋਕਾਂ ਨੇ ਗੈਂਗਸਟਰ ਪਾਲੇ, ਅੱਜ ਇਹਨਾਂ ਨੂੰ ਗੈਂਗਸਟਰਾਂ ਕੋਲ ਡਰ ਆਉਂਦਾ। ਮੇਰੀ ਗੱਡੀਆਂ ਨੇ, ਮੇਰੀਆਂ ਗੱਡੀਆਂ ਦੇ ਨਾਲ ਦੇਖੋ ਕਿਹੜਾ ਗੈਂਗਸਟਰ ਆਇਆ। ਮੇਰੇ ਘਰ ਦੇ ਪਰਿਵਾਰ ਆ, ਮੇਰਾ ਬੇਟਾ, ਮੈਂ ਆਇਆ ਵਾਂ, ਆ ਮੇਰਾ ਰਿਸ਼ਤੇਦਾਰ ਮੇਰੇ ਨਾਲ ਨੇ। ਦੱਸੋ ਜੀ ਕਿਹੜਾ ਗੈਂਗਸਟਰ ਆ? ਜਿਹੜੇ ਬੰਦਿਆਂ ਨੇ ਗੈਂਗਸਟਰ ਖੁਦ ਪਾਲੇ ਨੇ, ਅੱਜ ਇਹਨਾਂ ਲੋਕਾਂ ਨੂੰ ਉਹਨਾਂ ਗੈਂਗਸਟਰਾਂ ਕੋਲ ਡਰ ਆਉਣ ਲੱਗ ਗਿਆ। ਠੀਕ ਨਹੀਂ? ਇਹ ਬੰਦਾ ਤਾਂ ਗਿੱਝਾ, ਪਿਛਲੀ 5 ਸਾਲਾਂ ਚ ਇਹਨੇ 6-7 ਕਤਲ ਕਰਵਾਤੇ ਡੇਰਾ ਬਾਬਾ ਨਾਨਕ ਹਲਕੇ ਚ। ਇਹਨੂੰ ਕਿਹੜਾ ਲੋਕ ਨਹੀਂ ਜਾਣਦੇ?
ਪਰ ਤੁਸੀਂ ਹੁਣ ਦੋਨੋਂ ਲੀਡਰ ਇੱਥੇ ਖੜੇ ਹੋ, ਵਰਕਰ ਤੁਹਾਡੇ ਆਮੋ ਸਾਹਮਣੇ ਹੋ ਰਹੇ ਨੇ, ਆਪਸ ਦੇ ਵਿੱਚ ਝੜਪ ਵੀ ਦੇਖਣ ਨੂੰ ਮਿਲੀ। ਹੁਣ ਤੁਸੀਂ ਸਥਿਤੀ ਕੰਟਰੋਲ 'ਚ ਕਰੋਗੇ?
ਬਿਲਕੁਲ। ਕੋਈ ਵੋਟ ਪ੍ਰੋਪਰ ਲੋਕਾਂ ਨੇ ਵੋਟ ਸੁਣੋ।
ਜੀ ਵਰਕਰ ਵਰਕਰ ਆਮੋ ਸਾਹਮਣੇ ਨਹੀਂ ਹੋਏ। ਇਹ ਆਣ ਕੇ ਸੁੱਖੀ ਰੰਧਾਵੇ ਨੇ ਆਣ ਕੇ ਸ਼ਹਿ ਦਿੱਤੀ, ਉਹਨੇ ਬੰਦੇ ਨੇ ਡਾਂਗ ਮਾਰੀ, ਮੇਰੇ ਬਾਂਹ ਤੇ ਵੱਜੀ, ਵੀਡੀਓ ਪੂਰੀ ਕੈਪਚਰ ਹੈ। 4 ਫੁੱਟ ਤੇ ਸੁੱਖੀ ਪਿੱਛੇ ਖਲੋਤਾ ਉਹਦੇ।
ਮੇਰੇ
ਉਹਦੇ ਇਸ਼ਾਰੇ ਤੇ ਡਾਂਗ ਵੱਜੀ, ਮੇਰੇ ਡਾਂਗ ਵੱਜੀ।
ਵੋਟਾਂ ਲੋਕਾਂ ਨੇ ਪਾਉਣੀਆਂ, ਲੀਡਰਾਂ ਨੇ ਵੋਟਾਂ ਤਾਂ ਪਾਉਣੀਆਂ ਨਹੀਂ। ਲੀਡਰਾਂ ਦਾ ਆਪਣਾ ਕੰਮ ਆ, ਠੀਕ ਆ, ਪ੍ਰਚਾਰ ਕਰਨਾ ਸੀ, ਪ੍ਰਚਾਰ ਕਰ ਲਿਆ। ਹੁਣ ਲੀਡਰਾਂ ਦਾ ਕੰਮ ਕੀ ਆ?
ਰੰਧਾਵਾ ਜੀ,
ਹੁਣ ਆਪਾਂ ਕਿਸੇ ਨੂੰ, ਮੇਰੀ ਗੱਲ ਸੁਣੋ, ਲੋਕਾਂ ਨੇ ਇਹਨਾਂ ਨੂੰ ਮੂੰਹ ਤੋੜ ਜਿਹੜਾ ਜਵਾਬ ਅੱਜ ਦੇਣਾ ਵਾ, ਇਸ ਕਰਕੇ ਇਹਨਾਂ ਦੀ ਬੁਲਾੜ ਦੀ ਨਤੀਜਾ।
ਇੱਕ ਤਰਨਤਾਰਨ ਤੋਂ ਨੌਜਵਾਨ ਆਇਆ ਸੀ, ਉਸ ਨੂੰ ਡਿਟੇਨ ਕੀਤਾ ਪੁਲਿਸ ਨੇ, ਉਹ ਕਹਿੰਦਾ ਕਿ ਮੈਂ ਤਰਨਤਾਰਨ
ਕਿੱਥੋਂ ਆ ਜੀ?
ਸਭ ਵਿਅਕਤੀ ਪੁਲਿਸ ਹਿਰਾਸਤ।
ਬਿਲਕੁਲ ਗਲਤ ਗੱਲ ਜੀ, ਕਿਹੋ ਜਿਹਾ ਕੋਈ ਗੱਲ ਨਹੀਂ।
ਹਥਿਆਰ ਲੈ ਕੇ ਮੁੰਡੇ
ਉਹ ਸਿੱਧਾ ਆਰੋਪ ਲਗਾ ਰਹੇ ਕਿ ਜੱਗੂ ਭਗਵਾਨਪੁਰੀਆ ਦੇ ਬੰਦੇ, ਗੁਰਦੀਪ ਜੀ, ਜੱਗੂ ਭਗਵਾਨਪੁਰੀਆ ਕਹਿੰਦੇ, ਜੱਗੂ ਭਗਵਾਨਪੁਰੀਆ ਦੇ ਬੰਦੇ ਤੁਹਾਡੀ ਮਦਦ ਕਰ ਰਹੇ ਨੇ, ਇੱਥੇ ਲੋਕਾਂ ਦੇ ਨਾਲ ਕੁੱਟਮਾਰ ਕਰ ਰਹੇ ਕਾਂਗਰਸ।
ਲਓ। ਪੁੱਛੋ, ਇਹਨੂੰ ਇਹ ਗੱਲ ਪੁੱਛੋ ਕਿ ਜਦੋਂ ਬਿਕਰਮ ਮਜੀਠੀਆ ਨੇ ਵਿਧਾਨ ਸਭਾ 'ਚ ਫੋਟੋ ਵਿਖਾਈ ਜੱਗੂ ਭਗਵਾਨਪੁਰੀਏ ਦੀ, ਉਹ ਕਿਹਦੇ ਨਾਲ ਸੀਗੀ? ਲੋਕ ਇਹ ਪੁੱਛਦੇ ਨੇ, ਉਹ ਮੇਰੇ ਨਾਲ ਫੋਟੋ ਆ ਕਿ ਇਹਦੇ ਨਾਲ ਫੋਟੋ ਸੀਗੀ? ਲੋਕੀ ਇਹ ਪੁੱਛਦੇ ਨੇ ਵੀ ਤੇ ਮੁਖਤਾਰ ਅੰਸਾਰੀ ਨਾਲ ਕਿਹਦੀਆਂ ਫੋਟੋਆਂ ਲੱਥੀਆਂ, ਲੋਕੀ ਇਹ ਪੁੱਛਦੇ ਨੇ। ਇਹ ਜਿਹੜੇ ਲੋਕਾਂ ਨੇ ਜਿੱਥੇ ਉੱਥੇ ਲਖਨਊ ਜਾ ਕੇ ਗਿਆ, ਉਹਦੀ ਕੋਠੀ 'ਚ ਗਿਆ, 7 ਸਟਾਰ ਹੋਟਲ 'ਚ ਰਿਹਾ, ਉਹ ਕੌਣ ਸੀਗਾ? ਉੱਥੇ ਕੀ ਰਿਸ਼ਤਾ ਇਹ ਬੰਦੇ ਦਾ?
ਠੀਕ ਹੈ, ਹੁਣ ਇਸ ਪਿੰਡ 'ਚ ਸਥਿਤੀ ਕੀ ਬਣੂਗੀ? ਤੁਸੀਂ ਵੀ ਆ ਗਏ, ਸੁਖਜਿੰਦਰ ਰੰਧਾਵਾ ਵੀ ਖੜੇ ਨੇ।
ਸ਼ਾਂਤਮਈ ਮਾਹੌਲ।
ਤੁਸੀਂ ਉਧਰਲੇ ਵਰਕਰਾਂ ਨੂੰ ਵੀ ਅਪੀਲ ਕਰੋਗੇ ਕਿ ਸ਼ਾਂਤਮਈ ਹੋਵੋ?
ਮੈਂ ਡੇਰਾ
ਸੁਖਜਿੰਦਰ ਰੰਧਾਵਾ ਨੂੰ ਵੀ ਅਪੀਲ ਕਰੋਗੇ ਕਿ ਸਾਰੇ ਸ਼ਾਂਤਮਈ ਰਹਿਣ?
ਵੇਖੋ ਜੀ, ਮੈਂ ਲੀਡਰ ਸਾਹਿਬਾਨ ਨੂੰ ਇਹ ਵੀ ਬੇਨਤੀ ਕਰਦਾ, ਸੁਖਜਿੰਦਰ ਸਿੰਘ ਰੰਧਾਵੇ ਨੂੰ, ਲੋਕਾਂ ਨੇ ਵੋਟਾਂ ਲੋਕਾਂ ਨੇ ਪਾਉਣੀਆਂ ਨੇ।
ਤੁਸੀਂ ਮਿਲ ਸਕਦੇ ਹੋ ਜਾ ਕੇ ਹੁਣੇ? ਤੁਸੀਂ ਅਪੀਲ ਕਰ ਸਕਦੇ ਹੋ ਪਿਆਰ ਨਾਲ? ਜੇ ਮਿਲੋ ਫਿਰ, ਮਿਲ ਸਕਦੇ ਤੇ?
ਮੈਂ ਬਿਲਕੁਲ ਮਿਲ ਸਕਦਾ, ਮੈਨੂੰ ਮਿਲਣ ਚ ਕੀ ਇਤਰਾਜ਼ ਹੈ?
ਪਿਆਰ ਨਾਲ ਅਪੀਲ ਹੁੰਦੀ ਹੈ ਤੇ ਮਿਲਾ ਲਓ, ਮਿਲ ਲਓ ਤੁਸੀਂ ਇੱਕ ਵਾਰੀ ਮਿਲ ਲਓ।
ਕਿ ਨਹੀਂ? ਨਾ ਉਹ ਆ ਜਾਏਗਾ ਤੇ ਮਿਲ ਲਾਂਗਾ, ਮੈਂ ਤਾਂ ਨਹੀਂ ਜਾਂਦਾ ਮਿਲਣ।
ਠੀਕ ਨਹੀਂ? ਆ ਜੇ ਤਾਂ ਮਿਲ ਲੈ, ਮੈਂ ਕੀ ਕਹਿਣ ਡਿਆ?
ਅੱਧ ਅੱਧ ਵਿਚਾਲੇ ਹੋ ਸਕਦੀ ਹੈ ਕਿ ਅੱਧ ਵਿਚਾਲੇ ਦੋਵੇਂ ਮਿਲ ਔਰ ਇੱਥੇ ਸਥਿਤੀ
ਕੋਈ ਨਹੀਂ, ਅੱਧ ਵਿਚਾਲੇ ਨਹੀਂ, ਕੋਈ ਅੱਧ ਵਿਚਾਲਾ ਨਹੀਂ ਹੁੰਦਾ। ਲੜਾਈ ਆ, ਉਹ ਵੀ ਲੜੇ, ਮੈਂ ਵੀ ਲੜਨ ਡਿਆ। ਕਾਹਦਾ ਅੱਧ ਵਿਚਾਲਾ? ਕੋਈ ਅੱਧ ਵਿਚਾਲਾ ਨਹੀਂ।
ਬਿਲਕੁਲ ਸਥਿਤੀ ਤੁਸੀਂ ਦੇਖ
ਪੁਲਿਸ ਅੰਦਰ ਗਈ ਆ? ਨਹੀਂ ਗਈ। ਜਦੋਂ ਸਭ
ਇਸ ਤਰੀਕੇ ਨਾਲ ਲੀਡਰਾਂ ਨੂੰ ਅੱਗੇ ਸ਼ਾਂਤ ਕਰਨਾ ਚਾਹੀਦਾ ਮਾਹੌਲ, ਕਿ ਜਿਸ ਤਰੀਕੇ ਨਾਲ ਮਾਹੌਲ ਬਣਾਇਆ ਜਾ ਰਿਹਾ ਉਸ ਤਰ੍ਹਾਂ ਬਣਾਉਣਾ ਚਾਹੀਦਾ?
ਵੇਖੋ, ਗੱਲ ਸੁਣ, ਇੱਥੇ ਸ਼ਾਂਤਮਈ ਤਰੀਕੇ ਨਾਲ ਬੈਠੇ ਨੇ, ਇਹਨਾਂ ਨੂੰ ਆਣ ਕੇ ਪੈ ਗਏ, ਇਹਨਾਂ ਦਾ ਟੈਲੀਫੋਨ ਗਿਆ, ਫਿਰ ਲੀਡਰ ਨਾ ਪਹੁੰਚੇ ਆਪਣੇ ਵਰਕਰ ਨੂੰ, ਤੇ ਇਹ ਇਸ ਕਰਕੇ ਪਹੁੰਚਿਆ ਨਾ ਆਖਿਆ ਜੀ ਪਿੰਡ ਵਾਲੇ ਨਹੀਂ ਗਏ, ਇਹ ਸਾਨੂੰ ਬਾਹਰਲੇ ਬੰਦੇ ਪੈ ਗਏ, ਤੇ ਉਹਦਾ ਪ੍ਰਤੱਖ ਆ ਹੀ ਗਿਆ ਕਿ ਸਬੂਤ ਮਿਲ ਗਿਆ ਕਿ ਬੰਦਾ ਇੱਕ ਬਾਹਰਲਾ ਫੜ ਲਿਆ। ਮੈਂ ਤੇ ਇਹ ਕਹਿਣਾ, ਜਿਹੜਾ ਉਹਨੇ ਕਿਹਾ ਨਾ ਇਹ ਆ ਬੰਦੇ ਦਾ ਪੋਤਿਆ ਨਾ, ਇਹ ਜਾ ਜਾ ਕੇ ਅਨਸਾਰੀ ਦਾ ਐਕਸ਼ਨ ਕਰੇ, ਮੈਂ ਜਵਾਬ ਦਊਂ।
ਪੋਲਿੰਗ ਪ੍ਰੋਸੈਸ ਨੂੰ
ਨਹੀਂ, ਯਾਰ ਗੱਲ ਸੁਣੋ, ਉਹ ਜਿਹਨੇ ਜਿਹਨੇ ਐਪਲੀਕੇਸ਼ਨ ਦੇ ਕੇ ਅਨਸਾਰੀ ਨੂੰ ਸੱਦਿਆ ਸੀ, ਜਦੋਂ 10 ਲੱਖ ਦੀ ਮੇਰੇ ਕੋਲ ਫਿਰੌਤੀ ਮੰਗੇ, ਜੇਲ੍ਹ ਮਿਨਿਸਟਰ ਦਾ ਕੰਮ ਕਿ ਜੱਗੂ ਭਗਵਾਨਪੁਰੀਆ ਦੀ ਮਾਂ ਕਿਹਦੇ ਲਈ ਤੁਰੀ ਫਿਰਦੀ ਆ? ਜੱਗੂ ਭਗਵਾਨਪੁਰੀਏ ਦੇ ਅਗੇਂਸਟ ਮੈਂ ਡੀਐਸਪੀ ਕਢਵਾਇਆ, ਤੇ ਫਿਰ ਜੱਗੂ ਭਗਵਾਨਪੁਰੀਆ ਇਹਨਾਂ ਦਾ ਮਾਮਾ ਕਿ ਜੇ ਸਾਡੇ ਨਾਲ ਆ?
ਦੱਸੋ, ਇਹਦਾ ਤਕਰਾਰ ਵਧੇਗੀ ਨਹੀਂ ਹੋਰ ਜਿੱਦਾਂ ਆਮੋ ਸਾਹਮਣੇ ਲੀਡਰ ਖਲੋ?
ਕੋਈ ਗੱਲ ਨਹੀਂ, ਇਹ ਤਾਂ ਯਾਰ ਕੋਈ ਨਹੀਂ, ਇਦਾਂ ਨਹੀਂ ਕਿ ਇਹਨਾਂ ਕੋਲ ਗੁੱਡਿਆਂ ਕੋਲੋਂ ਡਰਿਆ ਜਾਏਗਾ।